ਪਰਿਵਾਰਾਂ ਦੇ ਨੰਬਰ ਸਮੇਤ ਪੰਜਾਬੀ ਰਿਸ਼ਤੇ ਨੇ ਜੀ, ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰੋ। ਅੱਜ ਦਾ ਜੋ ਪਹਿਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਜਗਸ਼ੀਰ ਚੰਦ, ਪਤਾ ਜ਼ਿਲ੍ਹਾ ਮੋਗਾ ਦਾ ਲੜਕਾ ਹੈ। ਕਾਸਟ ਮੁੰਡੇ ਦੀ ਪੰਡਿਤ ਹੈ ਜੀ, ਉਮਰ 31 ਸਾਲ, ਕੱਦ 6 ਫੁੱਟ ਹੈ। ਪੜ੍ਹਾਈ ਕਰੀ ਹੈ ਜੀ ਡਿਪਲੋਮਾ ਸਿਵਲ ਇੰਜੀਨੀਅਰਿੰਗ। ਭਰਾ ਇਹਨਾਂ ਦਾ ਇੱਕ ਹੈ ਜੀ, ਭੈਣ ਇੱਕ ਹੈ ਤੇ ਕੰਮਕਾਰ ਹੈ ਜੀ ਖੇਤੀਬਾੜੀ ਦਾ ਮੁੰਡੇ ਦਾ ਕੰਮ ਹੈ, 3 ਕਿੱਲੇ ਜ਼ਮੀਨ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਸਿੰਘ, ਪਤਾ ਲੁਧਿਆਣਾ ਦਾ ਲੜਕਾ ਹੈ। ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਗੋਤ ਸੰਧੂ, ਉਮਰ ਹੈ ਜੀ 30/12/1992 ਦੇ ਵਿੱਚ ਡੇਟ ਆਫ ਬਰਥ ਹੈ, ਕੱਦ 5 ਫੁੱਟ 8 ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ BCom, MBA from convent school ਤੋਂ। ਭਰਾ ਇਹਨਾਂ ਦਾ ਇੱਕ ਹੈ ਜੀ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। ਕੰਮਕਾਰ ਹੈ ਜੀ ਲੜਕਾ ਕੈਨੇਡਾ ਦਾ PR ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਖਾਨਦਾਨੀ ਪਰਿਵਾਰ ਦੀ ਹੋਵੇ ਜੀ ਲੜਕੀ ਤੇ ਕੱਦ 5 ਫੁੱਟ 4 ਇੰਚ ਤੱਕ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਗੁਰਜੀਤ ਸਿੰਘ, ਪਤਾ ਰਾਏਪੁਰ ਕਲਾਂ, ਚੰਡੀਗੜ੍ਹ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਵਿਦਵਾਨ, ਉਮਰ ਹੈ ਜੀ ਮੁੰਡੇ ਦੀ 29 ਸਾਲ, ਕੱਦ 5 ਫੁੱਟ 7 ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਗ੍ਰੈਜੂਏਟ BA, BFA ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਜੱਟ ਸਿੱਖ ਕਾਸਟ ਦੀ ਹੋਵੇ ਜੀ, ਕੱਦ ਲੜਕੀ ਦਾ 5 ਫੁੱਟ 5 ਇੰਚ ਜਾਂ 5 ਫੁੱਟ 6 ਇੰਚ ਤੱਕ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਗਲਾ ਬॉय, ਪਤਾ ਜੀਰਕਪੁਰ ਤੋਂ, ਉਮਰ ਹੈ ਮੁੰਡੇ ਦੀ 27 ਮਈ 1997 ਦੇ ਵਿੱਚ ਜਨਮ ਹੈ ਜੀ ਤੇ ਜਨਮ ਟਾਈਮ ਹੈ 4:30 AM, ਜਨਮ ਸਥਾਨ ਹੈ ਜੀ ਕੈਥਲ। ਕੱਦ ਮੁੰਡੇ ਦਾ 5 ਫੁੱਟ 6 ਇੰਚ ਹੈ ਜੀ ਤੇ ਪੜ੍ਹਾਈ ਕਰੀ ਹੈ ਮੁੰਡੇ ਨੇ BA, ITI, diploma, ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ, trading firm, real estate, digital marketing ਦਾ ਬਿਜ਼ਨਸ ਹੈ ਜੀ। ਇਨਕਮ ਇਹਨਾਂ ਦੀ 1 ਕਰੋੜ ਐਨੂਅਲ ਹੈ ਜੀ। ਓਨ ਬਿਲਡਿੰਗ ਹੈ ਜੀ ਇਹਨਾਂ ਦੀ, ਟੂ ਸਾਈਡ ਓਪਨ ਹੈ ਜ਼ੀਰਕਪੁਰ ਦੇ ਵਿੱਚ, 16.66 ਫੋਰਥ ਫਲੋਰ ਕੰਪਲੀਟਡ ਹੋ ਚੁੱਕਿਆ ਜੀ ਇਹਨਾਂ ਦਾ। ਗਰਾਊਂਡ ਫਲੋਰ ਦੇ ਵਿੱਚ ਇਹਨਾਂ ਦਾ ਆਫਿਸ ਹੈ ਜੀ ਤੇ ਫਸਟ ਤੇ ਸੈਕੰਡ ਫਲੋਰ ਦੇ ਵਿੱਚ ਇਹਨਾਂ ਦੀ ਰੈਜ਼ੀਡੈਂਸ ਹੈ ਤੇ ਇਹਨਾਂ ਦੇ ਫਲੈਟ ਦੀ ਜੋ ਵੈਲਿਊ ਹੈ ਜੀ 5 ਕਰੋੜ ਰੁਪਈਆ ਤੇ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਅੰਮ੍ਰਿਤਪਾਲ ਸਿੰਘ, ਪਤਾ ਮੋਗਾ ਏਰੀਆ ਦਾ ਲੜਕਾ ਹੈ। ਕਾਸਟ ਇਹਨਾਂ ਦੀ ਰਾਮਗੜ੍ਹੀਆ ਸਿੱਖ ਹੈ, ਗੋਤ ਇਹਨਾਂ ਦਾ ਸੋਖੀ ਤੇ ਕਲੇ, ਉਮਰ ਹੈ ਜੀ ਮੁੰਡੇ ਦੀ 27 ਸਾਲ, ਕੱਦ 5 ਫੁੱਟ 9 ਇੰਚ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ +2, ITI, engineering and diploma civil engineering ਦਾ ਕਰਿਆ ਹੋਇਆ ਜੀ। ਪਿਤਾ ਦਾ ਨਾਮ ਹੈ ਬਲਜੀਤ ਸਿੰਘ ਤੇ ਮਾਤਾ ਦਾ ਨਾਮ ਹੈ ਜੀ ਸੁਖਵਿੰਦਰ ਕੌਰ। ਕੰਮਕਾਰ ਹੈ ਜੀ ਮੁੰਡੇ ਦੀ job in Hyderabad, civil engineering the job ਕਰਦਾ ਹੈ ਮੁੰਡਾ ਤੇ ਇਨਕਮ ਇਹਨਾਂ ਦੀ 35,000 ਰੁਪਈਆ ਮੰਥਲੀ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ।
ਅਗਲਾ ਰਿਸ਼ਤਾ ਹੈ ਜੀ, ਨਾਮ ਐਸ ਸੈਣੀ, ਮੰਗਲੀਕ ਲੜਕਾ ਹੈ, ਪਤਾ ਪਟਿਆਲਾ ਤੋਂ, ਕਾਸਟ ਇਹਨਾਂ ਦੀ ਸੈਣੀ ਹਿੰਦੂ, ਗੋਤ ਹੈ ਜੀ ਇਹਨਾਂ ਦਾ ਮੁਗਿਆਨ, ਉਮਰ ਮੁੰਡੇ ਦੀ 24 ਸਾਲ ਹੈ, ਕੱਦ 5 ਫੁੱਟ 11 ਇੰਚ, ਭਰਾ ਇਹਨਾਂ ਦਾ ਇੱਕ ਹੈ ਜੀ ਆਸਟ੍ਰੇਲੀਆ ਦੇ ਵਿੱਚ, ਕੰਮਕਾਰ ਹੈ ਜੀ currently living in Australia, work permit ਤੇ ਹੈ ਮੁੰਡਾ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਮੰਗਲੀਕ ਹੋਵੇ, ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ, ਮੈਡੀਕਲ ਲਾਈਨ ਦੇ ਵਿੱਚ ਲੜਕੀ ਪੜ੍ਹਾਈ ਕਰ ਰਹੀ ਹੋਵੇ ਜੀ ਜਾਂ ਕਰੀ ਹੋਵੇ। ਜਮਨਾ ਨਗਰ, ਕੁਰੂਕਸ਼ੇਤਰਾ ਤੇ ਨਾਰਾਇਣਗੜ੍ਹ ਅੰਬਾਲਾ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਜਸਪਾਲ ਸਿੰਘ, ਤਲਾਕਸ਼ੁਦਾ ਲੜਕਾ, ਪਤਾ ਪਿੰਡ ਗੁਰੂ ਸਰ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਹੈ ਜੀ 12/12/1972 ਦੇ ਵਿੱਚ, ਇੱਕ ਬੇਟਾ ਇਹਨਾਂ ਕੋਲ 10 ਸਾਲ ਦਾ ਜੀ, ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਨੇ, ਕੰਮਕਾਰ ਹੈ ਜੀ ਮੁੰਡਾ ਡਰਾਈਵਰ ਦਾ ਕੰਮ ਕਰਦਾ ਹੈ, ਡਰਾਈਵਰੀ ਦੀ ਜੋਬ ਹੈ ਜੀ ਤੇ 30,000 ਰੁਪਈਆ ਇਹਨਾਂ ਦੀ ਤਨਖਾਹ ਹੈ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ ਤੇ ਗਰੀਬ ਪਰਿਵਾਰ ਦੀ ਹੋਵੇ, ਕਿਸੇ ਵੀ ਕਾਸਟ ਦੀ ਹੋਵੇ ਭਾਵੇਂ ਜੀ, 7 ਸਾਲ ਤੱਕ ਦਾ ਬੱਚਾ ਹੋਵੇ ਜੀ ਲੜਕੀ ਕੋਲ, ਭਾਵੇਂ ਬਿਨਾਂ ਬੱਚੇ ਵਾਲੀ ਹੋਵੇ ਜੀ। ਸਾਰੇ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰੋ। ਸੋ ਜਿੰਨੇ ਵੀ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ, ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।